ਪੰਜਾਬ ਦੀ ਜਨਤਾ ਉਸ ਲੋਕਤੰਤਰ ਦੇ ਰਾਜ, ਉਸ ਸਾਮਰਾਜ ਨੂੰ ਭੁਗਤ ਰਹੀ ਆ। ਹਰ ਇੱਕ ਮੁੱਦੇ ਤੇ ਜਿਹੜੀ ਪੰਜਾਬ ਸਰਕਾਰ ਫੇਲ ਹੋ ਰਹੀ। ਔਰ ਕੱਲ੍ਹ ਦਾ ਜਿਹੜਾ ਧੱਕਾ ਬਗੈਰ ਇਲੈਕਸ਼ਨ ਕਰਾਏ, ਔਰ ਇਹ ਮੇਰੇ ਸਾਥ ਪਹਿਲੀ ਇਲੈਕਸ਼ਨ। ਬਿੱਲਾ ਜੀ, ਇੱਕ ਮਿੰਟ ਗੱਲ ਕਰਦੇ, ਬਿੱਲਾ ਜੀ, ਇੱਕ ਮਿੰਟ ਸਿਰਫ। ਵਿਕਾਸ ਜੀ, ਉੱਥੇ ਚੱਲ ਜਾਓ। ਬਾਕੀ ਸਾਰੇ ਸਾਥੀਆਂ ਨੂੰ ਕਹਾਂਗਾ, ਜਿੱਥੇ ਜਗ੍ਹਾ ਮਿਲਦੀ ਬੈਠੀ, ਤਰੁਣ ਮੇਰਾ ਵੀਰ ਬਹਿ ਜਾਓ। ਧੱਕੇਸ਼ਾਹੀ।
ਘਾਟ ਹੋ ਗਿਆ, ਕੋਈ ਮੇਅਰ ਨਹੀਂ ਬਣਿਆ। ਸਾਡੀ ਮੈਜੋਰਿਟੀ ਸੀਗੀ, ਆ ਕੇ ਅੰਦਰ ਆ ਕੇ ਅਨਾਉਂਸ ਕਰਤਾ, ਜਿਵੇਂ ਇੱਥੇ ਸੜਕ ਤੇ ਅਨਾਉਂਸ ਕਰ ਦਿੰਦੇ ਕਿ ਆਹ ਮੇਅਰ ਆ, ਮੇਅਰ ਹੈ, ਡਿਪਟੀ ਮੇਅਰ ਹੈ, ਸੀਨੀਅਰ ਡਿਪਟੀ ਮੇਅਰ ਹੈ।
ਕੀ ਲੱਗਦਾ? ਬਿਨਾਂ ਇਲੈਕਸ਼ਨ ਤੋਂ, ਬਿਨਾਂ ਕਿਸੇ ਗੱਲ ਤੋਂ ਆਮ ਆਦਮੀ ਪਾਰਟੀ ਦਾ mayor, senior deputy mayor ਅਨਾਉਂਸ ਕਰਕੇ
ਸਾਡੇ ਜਿਹੜੀ ਇਲੈਕਸ਼ਨ ਦੀ ਗੱਲ ਹੋਈ ਹੈ, ਜਿਸ ਸਮਾਂ 'ਚ ਧਰਨਾ ਲਾਇਆ ਹੈ।
ਸਾਰੀਆਂ ਪਾਰਟੀਆਂ ਨੇ, ਚਾਹੇ ਉਹ ਅਕਾਲੀ ਦਲ ਹੈ,
ਲੇਡੀਜ਼ ਕਿਉਂਕਿ ਇਹ ਦੱਸਣਗੇ ਕੱਲ੍ਹ ਉੱਥੇ ਹਾਊਸ ਦੇ ਸਾਡੇ ਨਾਲ ਕੀ ਹੋਇਆ, ਮੈਂ ਤੇ ਦੱਸ
ਸਾਰਿਆਂ ਨੇ ਇਹਨਾਂ ਦਾ ਵਿਰੋਧ ਕੀਤਾ।
ਇੱਕ ਲੇਡੀਜ਼
ਕਾਂਗਰਸ ਪਾਰਟੀ ਨੇ ਕਰਨਾ ਹੀ ਕਰਨਾ ਸੀ। ਸਾਰੀਆਂ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਦੇ ਕੌਂਸਲਰਾਂ ਨੇ ਜਿਹੜੇ ਅੰਦਰ ਮੀਟਿੰਗ 'ਚ ਬੈਠੇ ਸੀ, ਉਹਨਾਂ ਨੇ ਰੋਸ
ਕਰਕੇ ਆਪ ਦਾ ਕਤਲ ਜਿਹੜਾ ਡਟ ਕੇ ਉੱਥੇ ਸਾਥ ਦਿੱਤਾ ਕਾਂਗਰਸ ਪਾਰਟੀ ਦਾ। ਮੈਂ ਸਲਾਮ ਸਲੂਟ ਕਰਦਾ ਇਹਨਾਂ ਮਾਵਾਂ ਭੈਣਾਂ ਨੂੰ। ਸਾਡੇ ਤੋਂ ਵੱਧ ਲੜਾਈ ਇਹ ਮਾਵਾਂ ਭੈਣਾਂ ਨੇ ਉੱਥੇ ਲੜੀ ਹੈ ਔਰ ਬੇਡਰ ਹੋ ਕੇ
ਕੱਲ੍ਹ ਰਾਤੀ 11 ਵਜੇ
ਸਰਕਾਰ ਉਹਦੇ ਖਿਲਾਫ ਬੋਲੀ ਨਹੀਂ। ਤੇ ਮੈਂ ਆਪਣੀ ਭੈਣ ਅੱਗੇ ਬੇਨਤੀ, ਉਹ ਵੀ 2 ਮਿੰਟ ਵਾਸਤੇ ਆਪਣੇ
ਡਿਬੇਟ ਚੱਲ ਰਹੀ ਸੀ ਉੱਥੇ। ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਦਾ ਨੁਮਾਇੰਦਾ, ਅਕਾਲੀ ਦਲ ਦਾ ਨੁਮਾਇੰਦਾ, ਬੀਜੇਪੀ ਦਾ ਨੁਮਾਇੰਦਾ, ਉੱਥੇ ਸਾਰੀਆਂ ਪਾਰਟੀਆਂ ਨੇ ਡਟ ਕੇ ਸੱਚਾਈ ਦਾ ਸਾਥ ਦਿੱਤਾ ਆਮ ਆਦਮੀ ਪਾਰਟੀ ਦੀ।
ਚਲੇਗੀ, ਨਹੀਂ
ਤਿੰਨੇ ਪਾਰਟੀਆਂ ਇੱਕ ਬੰਨੇ ਸੀ, ਉਹ ਗੱਲ ਸੱਚਾਈ ਦੀ ਕਰ ਰਹੇ ਸੀ ਕਿ ਜੋ ਕੁਝ ਕੱਲ੍ਹ ਦੀ ਮੀਟਿੰਗ 'ਚ ਹੋਇਆ, ਜਿੰਨਾ ਧੱਕਾ ਹੋਇਆ, ਸਾਰੀਆਂ ਪਾਰਟੀਆਂ ਨੇ ਕਿਹਾ ਤੁਸੀਂ ਆਪ ਚੈਨਲ। ਸੋ ਮੈਂ ਸਮਝਦਾ ਇੰਨਾ ਧੱਕਾ ਹੋਣਾ ਨਹੀਂ ਚਾਹੀਦਾ।
ਬਈ ਕੱਲ੍ਹ ਮੇਅਰ ਦਾ ਇਲੈਕਸ਼ਨ ਸੀ, ਕੋਈ ਇਲੈਕਸ਼ਨ ਹੋਇਆ ਹੀ ਨਹੀਂ। ਪੁਲਿਸ ਦੀ ਮਦਦ ਦੇ ਨਾਲ ਇਹ ਇਲੈਕਸ਼ਨ ਲੁੱਟਿਆ ਗਿਆ ਹੈ।
ਔਰ ਕਿਸੇ ਨੂੰ ਕੋਈ ਪੁੱਛਿਆ ਨਹੀਂ। ਔਰ ਆਮ ਆਦਮੀ ਪਾਰਟੀ ਦਾ ਮੇਅਰ, ਸੀਨੀਅਰ ਡਿਪਟੀ ਮੇਅਰ, ਉਹ ਡਿਪਟੀ ਮੇਅਰ ਡਿਕਲੇਅਰ ਕਰਤੇ ਗਏ। ਅੱਜ ਅਸੀਂ ਪ੍ਰੋਟੈਸਟ ਕੀਤਾ ਹੈ। ਕੱਲ੍ਹ ਵੀ ਸਾਰੀ ਪੰਜਾਬ ਕਾਂਗਰਸ ਨੇ ਸੜਕਾਂ ਦੇ ਉੱਤਰ ਕੇ ਪ੍ਰੋਟੈਸਟ ਕੀਤਾ ਸੀ। ਅੱਜ ਵੀ ਅਸੀਂ ਸਾਰਾ ਇਹ ਪ੍ਰੋਟੈਸਟ ਕੀਤਾ ਹੈ ਔਰ ਸਾਡੀ ਪਾਰਟੀ ਹਾਈ ਕੋਰਟ ਦੇ ਵਿੱਚ ਚਲੇ ਗਈ ਹੈ। ਸਾਨੂੰ ਹਾਈ ਕੋਰਟ ਤੋਂ ਇਨਸਾਫ ਦੀ ਉਮੀਦ ਹੈ। ਸਾਨੂੰ ਇਸ ਗੱਲ ਦਾ ਵਾਸਤੇ ਕੋਈ ਭੁਲੇਖਾ ਨਹੀਂ ਕਿ ਹਾਈ ਕੋਰਟ ਜਲਦੀ ਸਟੇ ਦੇਗਾ ਔਰ ਕਾਂਗਰਸ ਪਾਰਟੀ ਅੰਮ੍ਰਿਤਸਰ ਦੇ ਵਿੱਚ ਆਪਣਾ ਮੇਅਰ ਬਣਾਏਗੀ। ਸਾਨੂੰ ਪੂਰਾ ਭਰੋਸਾ।
ਖੜੇ ਹੋਏ ਆਪਣੇ ਹੱਕ ਲਈ ਤੇ ਸਾਰੀ ਕੌਂਸਲ ਸਾਡੀ
ਮੈਂ ਕਹਿੰਦਾ ਪੁਲਿਸ ਦੀ ਮਦਦ ਦੇ ਨਾਲ ਜਿੰਨਾ ਵੀ ਉਹਨਾਂ ਨੇ ਧੱਕਾ ਕੀਤਾ, ਅਸੀਂ ਪੁਲਿਸ ਦੇ ਰੋਲ ਦੀ ਨਿਖੇਧੀ
ਠਾਣ ਕੇ।
ਜਿਹੜਾ ਕੱਲ੍ਹ ਨੰਗਾ ਨਾਚ ਕੀਤਾ ਪ੍ਰਸ਼ਾਸਨ ਨੇ ਤੇ ਸਰਕਾਰ ਨੇ, ਇਹਨਾਂ ਨੇ ਜਿਹੜੇ ਕੱਲ੍ਹ ਅੰਮ੍ਰਿਤਸਰ ਨੂੰ ਅਫਗਾਨਿਸਤਾਨ ਬਣਾਤਾ ਇਹਨਾਂ ਨੇ, ਜੋ ਇਹਨਾਂ ਨੇ ਡੈਮੋਕ੍ਰੇਸੀ ਦੀ ਪੱਤ ਲੁੱਟੀ ਆ, ਜੋ ਡੈਮੋਕ੍ਰੇਸੀ ਦਾ ਕਤਲ ਕੀਤਾ, ਉਸ ਦੇ ਖਿਲਾਫ ਅੱਜ ਕਾਂਗਰਸ ਪਾਰਟੀ ਨੇ ਧਰਨਾ ਦਿੱਤਾ। 23 ਕੌਂਸਲਰ ਆਮ ਆਦਮੀ ਪਾਰਟੀ, ਉਹ ਚੋਂ ਵੀ ਪੰਜ ਨਹੀਂ ਆਏ, ਰੁੱਸ ਕੇ ਬੈਠੇ ਸੀ। ਪਰ ਇਹਨਾਂ ਨੇ ਫੇਰ ਵੀ ਇੱਕ ਆਮ ਜਦੋਂ ਹਾਜ਼ਰੀ ਲੱਗੀ, ਆਮ ਆਦਮੀ ਪਾਰਟੀ ਦਾ ਕੌਂਸਲਰ ਸਟੇਜ ਤੇ ਚੜ੍ਹਿਆ, ਉਹਨੇ ਕਿਹਾ ਫਲਾਣਾ ਸਾਡਾ ਮੇਅਰ, ਫਲਾਣਾ ਸੀਨੀਅਰ ਡਿਪਟੀ ਮੇਅਰ, ਫਲਾਣਾ ਡਿਪਟੀ ਮੇਅਰ। ਇਹਦੇ ਤੇ ਸਾਰੇ ਅਫਸਰ ਵੀ ਭੱਜ ਗਏ ਤੇ ਇਹ ਵੀ ਭੱਜ ਗਏ।
ਸਰ, ਕਿਤੇ ਪੁਲਿਸ ਕਮਿਸ਼ਨਰ ਵੱਲੋਂ ਐਮਐਲਏ
ਦੇਖੋ ਜੀ, ਪੁਲਿਸ ਕਮਿਸ਼ਨਰ ਜਿਹੜਾ ਸੀ, ਉਹ ਹੱਥ ਠੋਕਾ ਬਣਿਆ ਸੀ। ਪੁਲਿਸ ਕਮਿਸ਼ਨਰ ਤੇ ਡਿਵੀਜ਼ਨਲ ਕਮਿਸ਼ਨਰ, ਇਹ ਦੋਵੇਂ ਰਲੇ ਸੀ। ਇਹਨਾਂ ਦੋਵਾਂ ਨੇ ਆਪਣੀ ਜ਼ਮੀਰ ਵੇਚਤੀ, ਆਪਣੀ ਹੋਂਦ ਵੇਚਤੀ। ਜਿਹੜੀ ਲੋਕਾਂ ਦੀ ਸੇਵਾ ਕਰਨ ਦੀ, ਇਨਸਾਫ ਕਰਨ ਦੀ, ਸੰਵਿਧਾਨ ਨੂੰ ਬਚਾਉਣ ਦੀ ਸਹੁੰ ਖਾਧੀ ਇਹਨਾਂ ਨੇ, ਇਹਨਾਂ ਨੇ ਉਹ ਵੀ ਜਿਹੜਾ ਵਾ ਬਰਬਾਦ ਕਰਕੇ ਰੱਖ ਦਿੱਤਾ। ਤੇ ਅੱਜ ਇਹ ਹਾਲਾਤ ਆ ਕਿ ਕੋਈ ਵੀ ਆਮ ਆਦਮੀ ਪਾਰਟੀ ਦਾ ਐਮਐਲਏ, ਕੋਈ ਕੌਂਸਲਰ ਆਪਣੇ ਵਾਰਡਾਂ 'ਚ ਨਹੀਂ ਜਾ ਸਕਦਾ, ਲੋਕਾਂ 'ਚ ਇੰਨਾ ਗੁੱਸਾ।